ਇਹ ਦੇਖੋ ਜੀ, ਤਹਿਸੀਲ ਦਫ਼ਤਰ, ਮਿਊਨਿਸਪਲ ਕਮੇਟੀ ਦਫ਼ਤਰ ਦੇ ਨਾਲ ਕੰਧ ਦੇ ਨਾਲ ਜੋ ਅ, ਕਬਾੜ ਗੱਡੀਆਂ ਪੁਲਿਸ ਕੇਸਾਂ ਵਾਲੀਆਂ ਖੜੀਆਂ, ਉਹਨਾਂ ਨੂੰ ਅੱਗ ਲੱਗ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਜ਼ਿਆਦਾ ਲਾਰਜ ਸਕੇਲ ਤੇ। ਇਹ ਪਰਲੇ ਸਾਈਡ ਸ਼ਮਸ਼ਾਨ ਘਾਟ ਹੈ। ਬਹੁਤ ਜ਼ਿਆਦਾ ਅੱਗ ਲੱਗੀ ਹੈ ਜੀ, ਇਹ ਦੇਖੋ ਜੀ। ਇਹ ਦੇਖੋ ਜੀ, ਤਹਿਸੀਲ ਦਫ਼ਤਰ, ਮਿਊਨਿਸਪਲ ਕਮੇਟੀ ਦਫ਼ਤਰ ਦੇ ਨਾਲ ਕੰਧ ਦੇ ਨਾਲ ਜੋ ਅ, ਕਬਾੜ ਗੱਡੀਆਂ ਪੁਲਿਸ ਕੇਸਾਂ ਵਾਲੀਆਂ ਖੜੀਆਂ, ਉਹਨਾਂ ਨੂੰ ਅੱਗ ਲੱਗ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਜ਼ਿਆਦਾ ਲਾਰਜ ਸਕੇਲ ਤੇ। ਇਹ ਪਰਲੇ ਸਾਈਡ ਸ਼ਮਸ਼ਾਨ ਘਾਟ ਹੈ। ਬਹੁਤ ਜ਼ਿਆਦਾ ਅੱਗ ਲੱਗੀ ਹੈ ਜੀ, ਇਹ ਦੇਖੋ ਜੀ।
ਉਹ ਵੀ ਨਾ ਖਤਰਨਾਕ ਹੈ ਜਿਹੜੀ ਉੱਧਰ ਲੱਗੀ ਹੋਈ ਹੈ, ਇਹਨੂੰ ਤਾਂ ਧੂੰਆਂ ਵੱਜ ਗਿਆ ਦੂਜੇ ਪਾਸੇ ਨੂੰ, ਉਹ
ਉਹ ਪਿੱਛੇ ਨੂੰ ਜਾਊਗੀ ਮਗਰ ਨੂੰ।
ਪਾਸੇ ਪਾ ਦੇ ਇੱਧਰ ਜਿੱਧਰ ਲੱਗੀ ਆ।
ਹੁਣ ਬਣਦੀ ਨਾ ਇੱਥੇ ਇੱਥੇ ਉਹ ਇੱਧਰ ਆ ਲੱਗ ਗਈ ਯਾਰ, ਇਹਨੂੰ ਸਾਂਭੀਏ। ਹੈਲੋ, ਇਹ ਥੋੜੀ ਆ ਜੇ ਉੱਤੇ ਦੀ ਇਹਨੂੰ ਮਾਰ ਆ ਮਾਰ ਇਹਨੂੰ।
ਲਓ ਜੀ, ਫਾਇਰ ਬ੍ਰਿਗੇਡ ਵੀ ਟਾਈਮ ਨਾਲ ਆ ਗਿਆ।
ਇੱਧਰਲੇ ਪਾਸੇ ਮਾਰਦੇ ਯਾਰ, ਨਹੀਂ ਇਹ ਵੀ ਸਵਾਹ ਹੋ ਜਾਣੀ ਹੈ। ਇਹ ਤਾਂ ਨਹੀਂ, ਇਹ ਵੀ ਸਵਾਹ ਹੋ ਜਾਣੀ ਹੈ।
ਹੋਰ ਪਿੱਛੇ ਕਰਨਾ ਚਾਹੀਦਾ।
ਇਹ ਵੀ ਤਾਂ ਪਾਕੀ ਪਈਆਂ ਨੇ।
ਉਹ ਦੂਰ ਆ ਬਾਹਰ, ਹੋਰ ਪਿੱਛੇ ਕਰ।
ਹਾਂ, ਬਸ ਏਦਾਂ ਦੱਬ ਲਓ।
ਪਿੱਛੇ ਕਰ ਦੇ ਹੋਰ। ਇਧਰੋਂ ਇਧਰੋਂ।
ਬੱਚਿਓ।
ਬਾਬੇ, ਤੁਸੀਂ ਅੰਦਰ ਜਾਓ ਨਾ, ਅੱਗ ਲੱਗੀ ਅੰਦਰਲੇ ਪਾਸੇ ਦੀ ਆ ਨਾਲ ਲੱਗੀ ਹੋਈ।
ਅੰਦਰ ਵੀ ਗੱਡੀਆਂ ਨੂੰ ਲੱਗ
ਨਾਲ ਲੱਗੀ ਹੋਈ, ਹਾਂ, ਤਿੰਨ ਚਾਰ ਖੜੀ ਮੈਂ ਪਿੱਛੇ ਕਰਾਇਆ।
ਉਹ ਅੰਦਰ ਵੀ ਲੱਗ ਗਈ ਅੱਗ ਹੋਰ।
हाँ, वो तो लगा था।
ਨਵੀਂ ਗੱਡੀ ਸੀ?
नहीं, पुरानी थी।
ਕੋਈ ਵੀ ਨਹੀਂ ਕਰ, ਕੁਲਦੀਪ ਨੂੰ ਕਹਿ ਗੱਡੀ ਵੀ ਕਰੇਗਾ।
ਜੀਤ, ਜੀਤ।
ਗੱਡੀ ਪਿੱਛੇ ਆਣ ਦੇ।
ਬੈਕ ਕਰ ਗੱਡੀ।
ਮੇਜਰ ਫਾਇਰ ਹੈ। ਦਸ ਮਿੰਟ ਹੋ ਗਏ ਜੀ ਅੱਗ ਲੱਗੀ ਨੂੰ, ਫਾਇਰ ਬ੍ਰਿਗੇਡ ਹਾਲੇ ਤੱਕ ਕਿਤੇ ਨੇੜੇ ਤੇੜੇ ਵੀ ਨਹੀਂ ਹੈ। ਇਹ ਦੇਖੋ ਜੀ ਸਾਰੀਆਂ ਗੱਡੀਆਂ, ਇਹ ਕੇਸ ਪ੍ਰਾਪਰਟੀ ਹੈ ਜੀ ਪੁਲਿਸ ਸਟੇਸ਼ਨ ਜੀਰਕਪੁਰ ਦੀ। ਆਹ ਦੇਖੋ, ਬਕਾਇਦਾ ਕੇਸ ਮੁਕੱਦਮਾ ਨੰਬਰ ਲੱਗੇ ਹੋਏ ਆ ਗੱਡੀਆਂ ਤੇ। ਭਾਰੀ ਗਿਣਤੀ ਦੇ ਵਿੱਚ ਉਰੇ ਕਬਾੜ ਪਿਆ ਜੀ, ਕੇਸ ਪ੍ਰਾਪਰਟੀ ਹੈ, ਵਿੱਚ ਕਾਫੀ ਨਵੀਆਂ ਗੱਡੀਆਂ ਵੀ ਖੜੀਆਂ ਜੀ, ਪੁਰਾਣੀਆਂ ਵੀ ਖੜੀਆਂ। ਇਹ ਦੇਖੋ, ਇਹ ਘੱਟੋ ਘੱਟ ਸੱਠ ਸੱਤਰ ਮੋਟਰਸਾਈਕਲ ਖੜੇ ਆ ਜੀ। ਮੇਜਰ ਫਾਇਰ ਹੈ ਜੀ। ਇਹ ਦੇਖੋ ਜੀ, ਫਾਇਰ ਬ੍ਰਿਗੇਡ ਦੀ ਵੇਟ ਕੀਤੀ ਜਾ ਰਹੀ ਹੈ, ਪਰ ਫਾਇਰ ਬ੍ਰਿਗੇਡ ਕਿਤੇ ਨੇੜੇ ਤੇੜੇ ਵੀ ਨਹੀਂ ਹੈ। ਜਲਦੀ ਅੱਗ ਤੇ ਕਾਬੂ ਨਾ ਪਾਇਆ ਗਿਆ ਤਾਂ ਬਹੁਤ ਵੱਡਾ ਨੁਕਸਾਨ ਤਾਂ ਹੈ ਹੀ ਹੈ। ਕੇਸ ਪ੍ਰਾਪਰਟੀ ਦਾ ਜਿੰਨਾ ਕਬਾੜ ਹੈ, motorcycle, car, four wheeler, two wheeler, auto ਵਗੈਰਾ ਜੋ ਵੀ ਹੈ, ਸਾਰਾ ਕੁਝ ਨਸ਼ਟ ਹੋ ਜਾਣਾ। ਦੇਖੋ ਜੀ, ਜੀਰਕਪੁਰ ਪੁਲਿਸ ਸਟੇਸ਼ਨ ਦੇ ਨਾਲ ਜੋ ਮਿਊਨਿਸਪਲ ਦਫ਼ਤਰ ਦੇ ਨਾਲ ਕੇਸ ਪ੍ਰਾਪਰਟੀ, ਬਹੁਤ ਜ਼ਿਆਦਾ ਕਬਾੜ ਹੈ, ਉੱਥੇ ਅੱਗ ਲੱਗ ਚੁੱਕੀ ਹੈ ਜੀ। ਗੱਡੀਆਂ ਨੇ ਜੀ, ਕੇਸ ਪ੍ਰਾਪਰਟੀ ਆ ਦੇਖੋ, ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ। ਇਹ ਸਾਰੀ ਕੇਸ ਪ੍ਰਾਪਰਟੀ ਹੈ ਜੀ ਪੁਲਿਸ ਸਟੇਸ਼ਨ ਦੇ ਨਾਲ, ਮਿਊਨਿਸਪਲ ਦਫ਼ਤਰ, ਤਹਿਸੀਲ ਦਫ਼ਤਰ ਦੀ ਦੀਵਾਰ ਦੇ ਨਾਲ ਸਾਰੀ ਕੇਸ ਪ੍ਰਾਪਰਟੀ ਹੈ ਜੀ। ਦੇਖੋ ਜੀ, ਮੇਜਰ ਫਾਇਰ ਹੈ, ਗੱਡੀਆਂ ਨੂੰ ਅੱਗ ਲੱਗ ਜੋ, ਬਹੁਤ ਸਾਰਾ ਕਬਾੜ ਹੈ ਜੀ। ਜੇ ਤੇ ਨਾ ਹੁਣੇ ਫਾਇਰ ਬ੍ਰਿਗੇਡ ਅਜੇ ਤੱਕ ਪਹੁੰਚਿਆ ਨਹੀਂ, ਨਾ ਕਾਬੂ ਪਾਇਆ ਗਿਆ ਤਾਂ ਆ ਦੇਖੋ ਸਾਰੇ ਮੋਟਰਸਾਈਕਲ, ਗੱਡੀਆਂ, ਕੁਝ ਵੀ ਇਨਸੀਡੈਂਟ ਹੋ ਸਕਦਾ ਜੀ। ਇਹ ਦੇਖੋ ਜੀ।
ਉਣੰਜਾ ਮਿੰਟ ਤੇ ਅੱਗ ਲੱਗੀ ਹੈ।
ਠੀਕ ਹੈ ਜੀ।
ਗੱਲ ਵੀ ਪੰਜ ਵੱਜ ਕੇ ਉਣੰਜਾ ਮਿੰਟ ਤੇ ਅੱਗ ਲੱਗੀ ਹੈ।
ਠੀਕ ਹੈ।
ਸਾਨੂੰ ਕਾਲ ਆਈ ਵੀ ਜਿੱਦਾਂ ਵੀ ਪੁਲਿਸ ਸਟੇਸ਼ਨ ਦੇ ਨੇੜੇ ਜੋ ਕਿ ਐਕਸੀਡੈਂਟਲ ਗੱਡੀਆਂ ਹੈਗੀਆਂ, ਮੋਟਰਸਾਈਕਲ ਹੈਗੇ, ਵੀ ਉਹਨੂੰ ਅੱਗ ਪੈ ਗਈ। ਅਸੀਂ ਦੋ ਫਾਇਰ ਟੈਂਡਰ ਆਪਣੇ ਜੀਰਕਪੁਰ ਤੋਂ ਭੇਜੇ ਭੇਜੇ, ਬਾਕੀ ਦੋ ਅਸੀਂ ਉੱਥੋਂ ਮੰਗਾਏ ਆ ਡੇਰਾ ਬੱਸੀ ਤੋਂ।
ਟੋਟਲ ਕਿੰਨੇ ਫਾਇਰ ਟੈਂਡਰ ਲੱਗੇ?
ਚਾਰ ਫਾਇਰ ਟੈਂਡਰ ਨਾਲ ਕੰਮ ਕਰਿਆ ਜੀ ਅਸੀਂ, ਬਾਕੀ ਕੰਟਰੋਲ ਹੈ।
ਕਾਰਨ ਕੀ ਰਿਹਾ ਜੀ ਅੱਗ ਲੱਗਣ ਦਾ?
ਅੱਗ ਪਤਾ ਨਹੀਂ ਲੱਗਿਆ ਤਾਂ ਬਾਅਦ ਚ ਦੇਖਾਂਗੇ।
ਅੱਛਾ, ਕਿੰਨੇ ਕੁ ਨੁਕਸਾਨ ਆ ਜੀ?
ਐਕਸੀਡੈਂਟਲ ਗੱਡੀਆਂ ਆ ਜੀ, ਇਹ ਦੱਸ ਸਕਦੇ ਪੁਲਿਸ ਵਾਲੇ ਤਾਂ ਕੀ
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਕੋਈ ਨੁਕਸਾਨ।
ਤੇ ਅਸਲ ਕਾਰਨ ਕੀ ਸੀਗੇ ਅੱਗ ਦੇ?
ਉਹ ਤਾਂ ਸਰ ਬਾਅਦ ਚ ਪਤਾ ਲੱਗੂਗਾ, ਪੁਲਿਸ ਨੂੰ ਪੁੱਛਾਂਗੇ ਅਸੀਂ ਵੀ ਕਿੱਦਾਂ ਲੱਗੀ, ਕਿੱਦਾਂ ਨਹੀਂ, ਕੋਈ ਦੱਸਣਗੇ ਕੋਈ ਤਾਂ।
ਤੇ ਇੱਕ ਮੈਂ ਦੇਖਿਆ ਇੱਕ ਵਾਈਟ ਕਲਰ ਦਾ ਕੈਮੀਕਲ ਦਾ ਯੂਜ਼ ਕਰ ਰਹੇ ਆ ਇਹ।
ਉਹ ਫੋਮ ਮਾਰੀ ਜੀ।
ਫੋਮ?
ਹਾਂ, ਜਿੱਦਾਂ ਨਾ ਕਈ ਉਹ ਬੈਟਰੀਆਂ ਬੂਟੀਆਂ ਸੀ ਗੱਡੀਆਂ 'ਚ।
ਅੱਛਾ ਜੀ।
ਫੋਮ ਮਾਰ ਕੇ ਅਸੀਂ ਕਵਰ ਕਰਾਇਆ।
ਅੱਛਾ, ਉਹਨੂੰ ਫੋਮ ਨਾਲ।
ਫੋਮ ਮਾਰ ਕੇ।
ਠੀਕ ਹੈ।